ਅਦਾਲਤੀ ਹੁਕਮਾਂ ਤੇ ਔਰਤ ਨੂੰ ਗਿ੍ਫ*ਤਾਰ ਕਰਨ ਆਈ ਪੁਲਿਸ ਪਾਰਟੀ ਦਾ ਪਿੰਡ ਵਾਸੀਆਂ ਵੱਲੋਂ ਤਿੱਖਾ ਵਿਰੋਧ।
ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ, ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ 13-13 ਲੱਖ ਰੁਪਈਆ ਦੇ ਦਿੱਤਾ।
ਲੰਮੇ ਸਮੇਂ ਤੋਂ ਚੱਲ ਰਹੀ ਸੀ ਭ*ਗੌੜਾ।
ਬੁਲਾ ਜਿਹਨੂੰ ਬੁਲਾਉਣਾ ਹੈ, ਤੁਸੀਂ ਸਾਰਾ ਗਊ ਦਾ ਇੱਕੋ ਕੀਤਾ ਹੋਇਆ।
4.5 ਸਾਲ ਹੋ ਗਏ ਮੇਰਾ ਬੰਦੇ ਮਾਰਿਆ ਨੂੰ ਇਹਨੂੰ। ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ, ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ।
ਗਿ੍ਫ*ਤਾਰ ਕਰਨ ਆਈ ਪੁਲਿਸ ਪਾਰਟੀ ਨੇ ਨਹੀਂ ਕੀਤਾ ਲੋਕਲ ਪੁਲਿਸ ਨੂੰ ਸੂਚਿਤ।
ਤੇ ਹੁਣ 5 ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ, ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ, ਮੇਰੀ ਗੱਲ ਵੀ ਨਹੀਂ ਸੁਣੀ।
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਡਏ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਆਪੇ ਉਹ ਫੋਲੋ ਕਰਨਗੇ ਉਹ।
ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ। ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ 4.5 4 ਸਾਲ 8 ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ।
ਕੀ ਕਹਿਣਾ ਤੁਹਾਡਾ?
ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ।
ਪੁਲਿਸ ਤੇ ਕੁਝ ਲੋਕਾਂ ਵਿੱਚ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਔਰਤ ਨੂੰ ਗਿ੍ਫ*ਤਾਰ ਕਰਨ ਆਈ ਪੁਲਿਸ ਪਾਰਟੀ ਨੇ ਉਸ ਦੀ ਕੁੱਟਮਾਰ ਕਰ ਦਿੱਤੀ। ਦਰਅਸਲ ਇਹ ਤਸਵੀਰਾਂ ਜ਼ਿਲ੍ਹਾ KAPURTHALA ਦੇ ਪਿੰਡ ਨੂਰਪੁਰ ਜਨੂਹਾ ਦੀਆਂ ਨੇ, ਜਿੱਥੇ ਇੱਕ ਸੰਦੀਪ ਕੌਰ ਨਾਮੀ ਔਰਤ ਦੇ ਮਾਨਯੋਗ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸਨ ਅਤੇ ਉਹ ਐਕਸੀਡੈਂਟ ਕੇਸ ਵਿੱਚ ਲੋੜੀਂਦੀ ਸੀ। ਇਸ ਸੰਬੰਧੀ ਜਦੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਤਰਸਿੱਕਾ ਦੀ ਪੁਲਿਸ ਪਾਰਟੀ ਉਸ ਨੂੰ ਗ੍ਰਿਫਤਾਰ ਕਰਨ ਆਈ ਤਾਂ ਸੰਦੀਪ ਕੌਰ ਨੇ ਨਾ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਤੇ ਉਹਨਾਂ ਨਾਲ ਆਏ ਪੀੜਤ ਪਰਿਵਾਰ ਨੇ ਸੰਦੀਪ ਕੌਰ ਨੂੰ ਜਬਰੀ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਇਸ ਗੱਲ ਨੂੰ ਲੈ ਕੇ ਪਿੰਡ ਵਾਸੀ ਤਹਿਸ ਵਿੱਚ ਆ ਗਏ। ਉਹਨਾਂ ਦੀ ਪੁਲਿਸ ਪਾਰਟੀ ਨਾਲ ਕਿਹਾ ਸੁਣੀ ਹੋ ਗਈ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਪੁਲਿਸ ਪਾਰਟੀ ਸੰਦੀਪ ਕੌਰ ਨੂੰ ਧੱਕੇਸ਼ਾਹੀ ਕਰਕੇ ਨਾਲ ਲਿਜਾਣਾ ਚਾਹੁੰਦੀ ਹੈ। ਉਹਨਾਂ ਦਾ ਦੋਸ਼ ਸੀ ਕਿ ਗ੍ਰਿਫਤਾਰ ਕਰਨ ਆਈ ਪਾਰਟੀ ਨੇ ਲੋਕਲ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਅਤੇ ਨਾ ਹੀ ਉਹਨਾਂ ਦੀ ਸਹਾਇਤਾ ਲਈ ਗਈ, ਜਦਕਿ ਕਾਨੂੰਨੀ ਪੱਖ ਤੋਂ ਇਹ ਜ਼ਰੂਰੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਸੰਦੀਪ ਕੌਰ ਦਾ ਕੇਸ ਅਦਾਲਤ ਵਿੱਚ ਵਿਚਾਰ ਅਧੀਨ ਹੈ ਤੇ ਉਹ ਜ਼ਮਾਨਤ ਤੇ ਚੱਲ ਰਹੀ ਹੈ। ਗ੍ਰਿਫਤਾਰ ਕਰਨ ਆਈ ਪੁਲਿਸ ਪਾਰਟੀ ਤੇ ਪੀੜਤ ਧਿਰ ਦਾ ਕੀ ਕਹਿਣਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕੀ ਤੁਹਾਡਾ ਪੂਰਾ ਪਤਾ?
ਕੌਰ ਹੈ, ਮੈਂ ਪਿੰਡ ਪੰਡਾਲ ਬੇਟ ਦੀ ਰਹਿਣ ਵਾਲੀ ਹਾਂ।
ਅੱਜ ਕੀ ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ, ਕੀ ਹੈ ਪੂਰਾ ਮਾਮਲਾ?
ਇਹ ਘਟਨਾ ਜੀ 5 ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ 3 ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ 13-13 ਲੱਖ ਰੁਪਈਆ ਦੇ ਦਿੱਤਾ। ਤੇ ਹੁਣ 5 ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਮੈਨੂੰ ਬਾਹਰ ਕੱਢਿਆ। ਮੈਨੂੰ ਧੱਕੇ ਨਾਲ ਹੀ ਮਤਲਬ ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ 171 ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜੋ ਅਦਾਲਤੀ ਹੈਗੇ?
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਉਹ ਵੀ 8ਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ?
ਹਾਂਜੀ, 3 ਬੰਦੇ, ਇੱਕ ਲੇਡੀ ਸੀ ਤੇ 2 ਨਾਲ ਮੁੰਡੇ ਸੀਗੇ ਉਹਦੇ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਹਾਂਜੀ, ਉਹਨਾਂ ਨੇ ਨਾਲ ਲੱਗ ਕੇ, ਤੇ ਇਹ ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ASI ਨੇ ਵੀ ਮਾਰਿਆ।
ਹਾਂਜੀ।
ਆ ਦੇਖੋ ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਮੇਰਾ ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ, ਜਿਹੜੇ ਇਹਨਾਂ ਨੂੰ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ, ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇੱਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇਸ਼ ਹੋ ਰਹੇ ਹੋ ਕੋਰਟ 'ਚ?
ਹਾਂ, ਨਹੀਂ, ਮੇਰੇ ਕੋਲ ਐਬਸੈਂਟਸ ਲੱਗੀਆਂ ਸੀ ਤੇ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਆ।
ਹਾਂ ਹਾਂ।
ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਕੁਛ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ। ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ 13 ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, 13 ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ 4 ਸਾਲ ਬਾਅਦ ਮੇਰੇ ਦੁਆਲੇ। ਆ ਦੇਖੋ ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ ਮਾਰ ਮਾਰ।
ਕੁੱਲ ਕਿੰਨੇ ਲੋਕਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ?
ਇਹ 3 ਜਣੇ ਪੁਲਿਸ ਵਾਲੇ ਸੀ ਤੇ 2 ਜਣੇ ਉਹ, 5 ਜਣੇ ਸੀ।
ਸਿਵਲ। ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਅੱਛਾ, ਕੀ ਅੱਜ ਮਾਮਲਾ ਹਾਂਜੀ।
ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਅਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ। ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ 4.5 4 ਸਾਲ 8 ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਆਏ ਹੋਏ ਆ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ?
ਹਾਂਜੀ ਹਾਂਜੀ ਵਾ ਹਾਂਜੀ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ ਕਿਉਂਕਿ?
ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹ ਕਰ
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਇਹਨਾਂ ਦੇ ਨਾਲ ਕੀਤੀ।
ਹੂੰ।
ਆ ਵੇਖੋ ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਕੱਲ ਖੁਦ ਦੇਖਿਆ ਇਹਨਾਂ ਨੂੰ।
ਹਾਂ ਹਾਂ।
ਬਸ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੋ ਮਰਜ਼ੀ ਬਣਾਈ ਜਾਓ।
ਹਾਂਜੀ ਸਰ, ਕੀ ਨਾਮ ਤੁਹਾਡਾ?
ਇਹ ਐਸ ਨਿਰਮਲ ਸਿੰਘ, ਥਾਣਾ ਤਰਸਿੱਕਾ,
ਇਹ ਕਿਹੜੇ ਥਾਣੇ ਨਾਲ ਸੰਬੰਧਿਤ ਤੁਸੀਂ? ਇੱਥੇ ਨੂਰਪੁਰ ਜਨੂਹਾ ਆਏ ਆ ਤੁਸੀਂ, ਕੀ ਪੂਰਾ ਮਾਮਲਾ?
ਪੀਓ ਸੰਬੰਧੀ ਸਰ, ਮੈਡਮ ਸੰਦੀਪ ਕੌਰ।
ਨਹੀਂ, ਕਿਸ ਮਾਮਲੇ ਦੇ ਵਿੱਚ?
ਪੀਓ ਗਿ੍ਫ*ਤਾਰ ਕਰਨ ਸੰਬੰਧੀ।
ਓਕੇ ਜੀ, ਤੇ ਤੁਹਾਡੇ ਕੋਲ ਅਦਾਲਤੀ ਹੁਕਮ ਹੈ?
ਹਾਂ ਹਾਂਜੀ।
ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਕਿਉਂ ਨਹੀਂ ਨਾਲ ਪੁਲਿਸ ਨੂੰ ਲਿਆ?
ਅਸੀਂ ਆਪਣੇ ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਗਏ ਜੇ ਸਾਨੂੰ ਮਿਲਣਗੇ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਆ।
ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਉਹ ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ ਆ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।